ਨਾ ਪੂਰਾ ਹੋਣ ਵਾਲਾ ਘਾਟਾ ਹੈ ਔਰ ਤਕਰੀਬਨ ਉਸ ਜਗ੍ਹਾ ਦੇ ਮੁੱਖ ਸੇਵਾਦਾਰ ਸੀਗੇ, ਜਿਹਨੂੰ ਅਸੀਂ ਪ੍ਰਾਚੀਨ ਸੰਗਲਾ ਸ਼ਿਵਾਲਾ ਕਹਿੰਦੇ ਹਾਂ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਵੀ ਹੁੰਦੇ ਨੇ, ਇੱਥੋਂ ਆਸ਼ੀਰਵਾਦ ਵੀ ਲੈਂਦੇ ਨੇ। ਔਰ ਮਹੰਤ ਜੀ ਦਾ ਤਕਰੀਬਨ ਹਰ ਪਰਿਵਾਰ ਨਾਲ ਪਿਆਰ ਸੀ, ਜਿਨ੍ਹਾਂ ਨੂੰ ਵੀ ਉਹਨਾਂ ਨੇ ਆਸ਼ੀਰਵਾਦ ਦੇਣਾ, ਗੁਰੂ ਕਿਰਪਾ ਦੇ ਨਾਲ ਬਖਸ਼ਿਸ਼ ਵੀ ਹੁੰਦੀ ਸੀਗੀ। ਪਰ ਸਾਨੂੰ ਇਹ ਨਹੀਂ ਸੀ ਪਤਾ ਸਾਨੂੰ ਇੰਨੀ ਛੇਤੀ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਜਾਣਗੇ। ਕਿ ਜਾਣਾ ਹਰ ਇੱਕ ਨੇ ਹੈ, ਸਮਾਜ ਦੇ ਵਿੱਚ ਕਿਸੇ ਨੇ ਰਹਿਣਾ ਨਹੀਂ ਹੈ, ਪਰ ਕਿਤੇ ਨਾ ਕਿਤੇ ਇਹੋ ਜਿਹੇ ਮਹਾਂਪੁਰਸ਼ਾਂ ਦਾ ਸਮਾਜ ਨੂੰ ਬਹੁਤ ਲੋੜ ਹੈ। ਸਮਾਜ ਦੇ ਵਿੱਚ ਅੱਜ ਵੀ ਮੈਂ ਕਹਿ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਉਹਨਾਂ ਦੀ ਬਹੁਤ ਵੱਡੀ ਘਾਟ ਰਹਿਣੀ ਹੈ ਤੇ ਜਿੱਥੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਦੇਣਾ, ਇਹ ਮੇਰੀ ਤਾਂ ਇਹੀ ਦੁਆ ਹੈ ਕਿ ਗੁਰੂ ਮਹਾਰਾਜ ਜਿੱਥੇ ਉਸ ਸਾਰੇ ਸਮਾਜ ਦਾ ਭਲਾ ਕਰਦੇ ਸੀ, ਉੱਥੇ ਗੁਰੂ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਦੇਣਗੇ। ਔਰ ਕਿਉਂਕਿ ਸਾਰਾ ਵੱਡਾ ਸਮਾਜ ਹੈ, ਉਹਨਾਂ ਦੇ ਬਹੁਤ ਅਨੁਯਾਈ ਨੇ ਜਿਹੜੇ ਉਹਨਾਂ ਦੇ ਨਾਮ ਲੇਵਾ ਲੋਕ ਸੀ, ਜਿਹੜੇ ਅੱਜ ਦਿਲ ਤੋਂ ਖਮੋਸ਼ ਨੇ, ਦਿਲ ਤੋਂ ਬੜੇ ਦੁੱਖ ਦੇ ਵਿੱਚ ਡੁੱਬੇ ਹੋਏ ਨੇ। ਔਰ ਮੈਂ ਤਾਂ ਕਹਿ ਸਕਦਾ ਵੀ ਗੁਰੂ ਮਹਾਰਾਜ ਕਿਰਪਾ ਕਰ ਸਾਨੂੰ ਸਾਰਿਆਂ ਨੂੰ ਤਾਕਤ ਬਖਸ਼ਣ। ਔਰ ਜਿਹੜਾ ਮਹੰਤ ਜੀ ਨੇ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਤੋਂ ਅੱਜ ਵਾਂਝਾ ਹੋਇਆ ਸੀ, ਉਹ ਤਾਂ ਅਸੀਂ ਘਾਟਾ ਨਹੀਂ ਪੂਰਾ ਹੋ ਸਕਦਾ, ਪਰ ਕਿਤੇ ਨਾ ਕਿਤੇ ਪ੍ਰਭੂ ਅੱਗੇ ਅਰਦਾਸ ਹੈ ਕਿ ਸਾਨੂੰ ਸਾਰਿਆਂ ਨੂੰ ਤਾਕਤ ਬਖਸ਼ੋ। ਔਰ ਮਹੰਤ ਜੀ ਦਾ ਜਿਹੜਾ ਸਥਾਨ ਇਹਨਾਂ ਨੇ ਬਣਾਇਆ, ਅੱਛੀ ਗੱਲ ਕੀਤੀ ਹੈ ਔਰ ਸਾਰਿਆਂ ਦੇ ਹਰਮਨ ਪਿਆਰੇ ਸੀਗੇ ਔਰ ਸਾਰਿਆਂ ਨੂੰ ਆਸ਼ੀਰਵਾਦ ਵੀ ਮਿਲਦਾ ਰਹੇਗਾ।
ਬਾਬਾ ਜੀ, ਅੰਤਿਮ ਦਰਸ਼ਨ ਕੀਤੇ ਤੁਸੀਂ, ਤੁਸੀਂ ਵੀ ਅਕਸਰ ਇੱਥੇ ਨਤਮਸਤਕ ਹੁੰਦੇ ਰਹੇ ਹੋ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਕਿਸ ਤਰ੍ਹਾਂ ਦਾ ਮਹੰਤ ਜੀ ਜਦੋਂ ਤੁਸੀਂ ਆਉਂਦੇ, ਕਿਸ ਤਰ੍ਹਾਂ ਦਾ ਕੀ ਕਹਿੰਦੇ ਸੀ?
ਦੇਖੋ, ਮਹੰਤ ਜੀ ਦਾ ਕਿਆ ਕਹਿਣਾ, ਜਿਵੇਂ ਕਿ ਸੰਤ ਲੋਕ ਸੀਗੇ ਜਿਨ੍ਹਾਂ ਨੇ ਅੱਜ ਤੱਕ ਲੋਕਾਂ ਨੂੰ ਜਿਵੇਂ ਲੋਕਾਂ ਦੇ ਉਧਾਰ ਵਾਸਤੇ ਹੀ ਕੰਮ ਕੀਤਾ। ਇਹੋ ਜਿਹੇ ਬਾਣੇ ਚ ਆ ਕੇ ਉਹਨਾਂ ਦੀ ਇੱਕ ਐਸੀ ਰੂਹ ਸੀ ਜਿਨ੍ਹਾਂ ਨੇ ਸੰਸਾਰ ਦੇ ਵਿੱਚ, ਕਿਉਂਕਿ ਸਾਡਾ ਜਿਹੜਾ ਸਥਾਨ ਹੈ, ਸਾਡਾ ਪ੍ਰਾਚੀਨ ਸਥਾਨ ਹੈ, ਜਿਹਦੇ ਵਿੱਚ ਹਜ਼ਾਰਾਂ ਨਹੀਂ ਕਰੋੜ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੇ ਨਤਮਸਤਕ ਹੋ ਕੇ ਆਪਣੇ ਝੋਲੀਆਂ ਭਰੀਆਂ ਨੇ। ਔਰ ਮਹੰਤ ਜੀ ਦੇ ਕੋਲ ਆ ਕੇ ਇੱਕ ਮਨ ਨੂੰ ਸੰਤੁਸ਼ਟੀ ਹੁੰਦੀ ਸੀ, ਮਨ ਨੂੰ ਇੱਕ ਹੁਣ ਸਕੂਨ ਹੁੰਦਾ ਸੀ ਕਿ ਜੇ ਮੇਰੇ ਕੋਲ ਦਿੱਕਤ ਵੀ ਹੈਗੀ ਤੇ ਪ੍ਰਭੂ ਕਿਰਪਾ ਕਰਨਗੇ, ਭੋਲੇਨਾਥ ਕਿਰਪਾ ਕਰਨਗੇ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਬੰਦਾ ਠੀਕ ਵੀ ਹੁੰਦਾ ਸੀ। ਔਰ ਅੱਜ ਇਸ ਆਸ਼ੀਰਵਾਦ ਤੋਂ ਅਸੀਂ ਲੋਕ ਸਾਰੇ ਵਾਂਝੇ ਹੋਏ ਹਾਂ। ਇਹੀ ਅਰਦਾਸ ਹੈ, ਕਿਉਂਕਿ ਜਾਣਾ ਹਰ ਇੱਕ ਬੰਦੇ ਨੇ ਹੈ।
ਪਿੱਛੇ ਮਹਾਕਾਲ ਜੀ ਦੀ ਪੂਜਾ ਵੀ ਹੋਈ ਨਾ, ਤੁਸੀਂ ਵੀ?
ਹਾਂ, ਅਸੀਂ ਵੀ ਸਾਰੇ ਆਏ ਸੀਗੇ, ਸਾਰੇ ਨਤਮਸਤਕ ਹੋਏ ਸੀਗੇ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਸਾਨੂੰ ਛੇਤੀ ਨਹੀਂ ਇੰਨੀ ਛੇਤੀ ਛੱਡ ਕੇ ਚੱਲ ਜਾਣਾ। ਪਰ ਸਾਡੀ ਤਾਂ ਇਹੀ ਗੁਰੂ ਮਹਾਰਾਜ ਅਰਦਾਸ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੋਕਾਂ ਦਾ ਉਧਾਰ ਕੀਤਾ, ਲੋਕਾਂ ਨੂੰ ਆਸ਼ੀਰਵਾਦ ਦਿੰਦੇ ਸੀ, ਇਸ ਤਰ੍ਹਾਂ ਜਿਹੜੇ ਅਸੀਂ ਉਸ ਆਸ਼ੀਰਵਾਦ ਤੋਂ ਵਾਂਝੇ ਹੋਏ ਹਾਂ, ਕੁਦਰਤ ਗੁਰੂ ਮਹਾਰਾਜ ਇਸ ਤਰ੍ਹਾਂ ਆਪਣੇ ਚਰਨਾਂ ਨਿਵਾਸ ਦੇਣ, ਬਾਕੀ ਸਾਰਿਆਂ ਨੂੰ ਜਿਹੜੀ ਤਾਕਤ ਬਖਸ਼ਣ, ਜਿਹੜਾ ਸਾਨੂੰ ਘਾਟਾ ਪਿਆ।
ਲੱਗਦਾ ਕਿਤੇ ਨਾ ਕਿਤੇ ਹਿੰਦੂ ਸਮਾਜ ਨੂੰ ਬਹੁਤ ਵੱਡਾ ਘਾਟਾ।
ਹਾਂ, ਬਿਲਕੁਲ, ਬਿਲਕੁਲ, ਬਹੁਤ ਵੱਡਾ ਘਾਟਾ ਪਿਆ ਔਰ ਸਮਾਜ ਵਾਸਤੇ ਤੇ ਸਨਾਤਨ ਧਰਮ ਨੂੰ ਇੱਕ ਮਾਰਗਦਰਸ਼ਕ ਸਾਡੇ ਕੋਲ ਚਲੇ ਗਏ, ਜਿਹੜੇ ਸਾਨੂੰ ਹਿੰਦੂ ਧਰਮ ਨੂੰ ਇੱਕ ਮਾਰਗਦਰਸ਼ਕ ਦਿੰਦੇ ਸੀ। ਹਰ ਸਥਾਨ ਤੇ, ਹਰ ਪਾਠ ਪੂਜਾ ਤੇ, ਹਰ ਸੰਮੇਲਨ ਤੇ, ਹਰ ਸ਼ੋਭਾ ਯਾਤਰਾ ਤੇ ਉਹਨਾਂ ਦੀ ਆਮਦ ਹੁੰਦੀ ਸੀ ਔਰ ਆਸ਼ੀਰਵਾਦ ਰੂਪ ਦਿੰਦੇ ਸੀ।
ਲੱਗਦਾ ਸੰਨਾਟਾ ਕਿਤੇ ਛਾਇਆ ਗਿਆ ਕਿ
ਬਿਲਕੁਲ ਜੀ, ਬਿਲਕੁਲ। ਸਾਰੇ ਜਿੰਨੇ ਸਾਡੇ ਪਰਿਵਾਰ ਨੇ ਔਰ ਤਕਰੀਬਨ ਸਨਾਤਨ ਧਰਮ ਮੰਨਣ ਵਾਲੇ ਅੱਜ ਸਾਰੇ ਉਦਾਸੀ 'ਚ ਨੇ ਔਰ ਸਾਰਿਆਂ ਦੀ ਸੋਚ ਨੇ ਕਿ ਬਹੁਤ ਵੱਡਾ ਭਾਣਾ ਵਾਪਰ ਗਿਆ, ਜਿਹੜਾ ਸਾਡੀ ਸੋਚ ਵੀ ਨਹੀਂ ਰੱਖੇ ਸੀ।
ਠੀਕ ਹੈ ਜੀ। ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੋਇਆ, ਪੂਰਾ ਨਹੀਂ ਹੋ ਸਕਦਾ। ਖਾਸ ਕਰ ਮੇਰੇ ਪਰਿਵਾਰ ਨੂੰ ਤਾਂ ਬਹੁਤ ਘਾਟਾ ਹੋ ਗਿਆ।
ਮੇਰੇ ਪਿਤਾ ਸੀਗੇ, ਮੈਨੂੰ ਬੇਟਾ ਮੰਨਿਆ ਸੀ ਉਹਨਾਂ ਨੇ। ਔਰ ਜਦੋਂ ਇਹ ਮੈਂ ਅੰਦਰ ਵੜਿਆ ਕੱਲ੍ਹ ਡੀਐਮਸੀ, ਮੈਂ ਆਖਿਆ ਉਦੋਂ ਹੀ ਅੰਤਿਮ ਸਾਹ ਲਿਆ ਉਹਨਾਂ ਨੇ। ਔਰ ਅੱਜ ਸਮਾਜ ਦੇ ਵਿੱਚ ਬਹੁਤ ਦੁੱਖ ਦੀ ਲਹਿਰ ਹੈ। ਸਨਾਤਨ ਧਰਮ ਦਾ ਕੋਈ ਵੀ ਆਯੋਜਨ ਇਹਨਾਂ ਤੋਂ ਬਿਨਾਂ ਪੂਰਾ ਨਹੀਂ ਸੀ ਹੁੰਦਾ। ਔਰ ਜੇ ਕਦੀ ਸਨਾਤਨ ਧਰਮ ਤੇ ਕੋਈ ਭੀੜ ਪੈਂਦੀ ਸੀ, ਸਾਰਿਆਂ ਨੂੰ ਮੂਹਰੇ ਮਹੰਤ ਜੀ ਖੜਦੇ ਸੀ। ਜੇ ਕਿਤੇ ਸਾਡੇ ਪਰਿਵਾਰਾਂ ਤੇ ਵੀ ਕਿਸੇ ਤੇ ਭੀੜ ਪੈਂਦੀ ਸੀ ਤਾਂ ਮਹੰਤ ਜੀ ਸਭ ਨਾਲੋਂ ਪਹਿਲਾਂ ਖੜਦੇ ਸੀ। ਔਰ ਇਹ ਘਾਟਾ ਪੂਰਾ ਹੋਣ ਵਾਲਾ ਨਹੀਂ ਹੈ। ਸਨਾਤਨ ਧਰਮ ਦੇ ਬੋਹੜ ਬ੍ਰਿਕਸ਼ ਅੱਜ ਸਮਾਧੀ 'ਚ ਚਲੇ ਗਏ। ਦੇਖੋ, ਦੁੱਖ ਸੁੱਖ ਕਦੀ ਵੀ ਕਿਸੇ ਤੇ ਵੀ ਆਇਆ, ਕਦੀ ਪਿੱਛੇ ਨਹੀਂ ਹਟੇ। ਕਿਸੇ ਦੀ ਮਦਦ ਵੀ ਕਰਨੀ ਹੈ ਤਾਂ ਵੀ ਆਪਣੇ ਤੋਂ ਬਾਹਰੇ ਹੋ ਕੇ ਵੀ ਮਦਦ ਕੀਤੀ ਇਹਨਾਂ ਨੇ। ਲੇਕਿਨ ਉਹਦੇ ਨਾਲ ਨਾਲ ਅੱਜ ਤੁਸੀਂ ਦੇਖਿਆ ਇੱਥੇ ਰਸ਼, ਲੋਕਾਂ ਦਾ ਹਜੂਮ, ਲੋਕਾਂ 'ਚ ਦੁੱਖ ਸੀ ਤਾਂ ਹੀ ਸਾਰੇ ਇਕੱਠੇ ਹੋਏ ਹੈ। ਔਰ ਮੇਰੇ ਕੋਲ ਤਾਂ ਸ਼ਬਦ ਵੀ ਹੈ ਨਹੀਂ ਵੀ ਮੈਂ ਕੀ ਕਵਾਂ ਉਹਨਾਂ ਦੇ ਬਾਰੇ। ਉਹ ਤਾਂ ਖੁਦ ਇੱਕ ਐਸਾ ਵੱਡਾ ਸੰਸਥਾਨ ਸੀ ਜਿਹੜਾ ਸ਼ਬਦਾਂ ਰਾਹੀਂ ਵਿਆਖਿਆਨ ਨਹੀਂ ਕੀਤਾ ਜਾ ਸਕਦਾ। ਬਹੁਤ ਦੁੱਖ ਹੈ। ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ, ਆਪਣੀ ਗੋਦ 'ਚ ਲਿਆ। ਭੋਲੇਨਾਥ ਪਿੱਛੋਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਔਰ ਸਨਾਤਨ ਧਰਮ ਦਾ ਜਿਹੜਾ ਧਵਜ ਹੈ ਇਹਦੀ ਉੱਚਾ।
ਲੈ ਵੀ ਮਹੰਤ ਨਾਰਾਇਣ ਪੁਰੀ ਜੀ ਉਹ ਇੱਕ ਮਹਾਂਪੁਰਸ਼ ਸਨ, ਸੰਤ ਸਨ ਅਤੇ ਉਹਨਾਂ ਦਾ ਸਾਡੇ ਵਿੱਚੋਂ ਜਾਣਾ, ਜਿੱਥੇ ਹਜ਼ਾਰਾਂ ਲੱਖਾਂ ਲੋਕ ਜਿਹੜੇ ਸੰਗਲਾਂ ਵਾਲਾ ਸ਼ਿਵਾਲਾ ਇੱਕ ਇਤਿਹਾਸਿਕ ਸਥਾਨ ਹੈ, ਇੱਥੇ ਜਿਹੜੇ ਲੋਕ ਜੁੜੇ ਹੋਏ ਸੀ ਤੇ ਸਾਰੇ ਲੋਕਾਂ ਦੇ ਮਨ ਨੂੰ ਬੜਾ ਭਾਰੀ ਦੁੱਖ ਹੋਇਆ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਜਦ ਸਾਧੂ ਮਹਾਤਮਾ ਜਾਂਦੇ ਨੇ ਉਹ ਆਪਣੇ ਘਰ ਜਾਂਦੇ ਨੇ, ਪਰ ਸਾਡੀਆਂ ਜਿਹੜੀਆਂ ਰਿਸ਼ਤੇ ਦੀਆਂ ਮੋਹ ਦੀਆਂ ਤੰਦਾਂ ਜੁੜੀਆਂ ਹੋਈਆਂ ਤੇ ਉਹ ਕਿਤੇ ਨਾ ਕਿਤੇ ਸਾਨੂੰ, ਕਿਉਂਕਿ ਅਸੀਂ ਦੁਨਿਆਵੀ ਲੋਕ ਹਾਂ, ਸਾਨੂੰ ਉਹਦੀ ਬੜੀ ਵੱਡੀ ਤਕਲੀਫ ਹੁੰਦੀ ਹੈ ਕਿ ਕਿਉਂਕਿ ਮਹੰਤ ਜੀ ਹਮੇਸ਼ਾ ਖੁਸ਼, ਹਮੇਸ਼ਾ ਚਿਹਰੇ ਤੇ ਮੁਸਕਰਾਹਟ, ਹਮੇਸ਼ਾ ਜੋ ਕਹਿਤਾ ਜੋ ਸਭ ਕੁਝ ਪ੍ਰਵਾਨ। ਥੋੜ੍ਹੇ ਦਿਨ ਪਹਿਲਾਂ ਅਸੀਂ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦਾ ਜਨਮ ਉਤਸਵ ਇਸੇ ਸਥਾਨ ਤੇ ਮਨਾਇਆ ਜਿੱਥੇ ਖੜ੍ਹੇ ਹਾਂ, ਤੇ ਉੱਧਰ ਕਹਿਣ ਬਈ ਬਦਾਮਾਂ ਵਾਲੀ ਖੀਰ ਮੈਂ ਬਾਬਾ ਜੀ ਬਣਵਾ ਰਿਹਾ। ਮੈਂ ਮਤਲਬ ਇੰਨੀ ਅੱਛੀ ਭਾਵਨਾ ਭਗਤਾਂ ਦੇ ਪ੍ਰਤੀ, ਸਮਾਜ ਦੇ ਪ੍ਰਤੀ ਉਹਨਾਂ ਦਾ ਇਹ ਹਮੇਸ਼ਾ ਸੀ ਵੀ ਸਾਰੇ ਖੁਸ਼ ਰਹਿਣ, ਸਾਰਿਆਂ ਨੂੰ ਖੁਸ਼ੀਆਂ ਵੰਡਣੀਆਂ, ਸਾਰਿਆਂ ਨੂੰ ਆਸ਼ੀਰਵਾਦ। ਅੱਜ ਉਹਨਾਂ ਦਾ ਜਾਣਾ ਮੈਂ ਦੇਖ ਰਿਹਾ, ਅੱਖਾਂ ਨਮ ਨੇ, ਕਿਉਂਕਿ ਮਹੰਤ ਜੀ ਨੇ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਖੁਸ਼ੀ ਦਿੱਤੀ ਹੈ। ਜਿਹੜਾ ਵੀ ਸੰਗਲਾਂ ਵਾਲੇ ਸ਼ਿਵਾਲੇ ਇਸ ਸਥਾਨ ਤੇ ਆਇਆ, ਇਹ ਇਤਿਹਾਸਕ ਸਥਾਨ ਦੇ ਮੁਖੀ ਅਤੇ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਇਸ ਸਥਾਨ ਦੇ ਨਾਲ, ਅੱਜ ਭਾਰੀ ਦੁੱਖ ਹੈ ਉਹਨਾਂ ਦੇ ਜਾਣ ਦਾ। ਬੜਾ ਵੱਡਾ ਸਾਡੇ ਸਾਰਿਆਂ ਦੇ ਅੰਦਰ ਦੁੱਖ ਹੈ, ਕਿਉਂਕਿ ਉਹਨਾਂ ਦਾ ਜਾਣਾ ਬੜਾ ਵੱਡਾ ਘਾਟਾ ਹੈ। ਵਾਕਈ ਵਾਕਈ ਮਹੰਤ ਜੀ ਕੋਲੇ ਕਿਸੇ ਨਾਲ ਕੋਈ ਵਿਤਕਰਾ ਨਹੀਂ, ਮਹੰਤ ਜੀ ਦੇ ਸਮੁੱਚੀ ਇਨਸਾਨੀਅਤ, ਸਮੁੱਚੀ ਮਨੁੱਖਤਾ ਦੀ ਸੇਵਾ ਉਹਨਾਂ ਦਾ ਲਕਸ਼ ਸੀ। ਉਹਨਾਂ ਦੇ ਵਿੱਚ ਕੋਈ ਕਿਸੇ ਦਾ ਕੋਈ ਫਰਕ ਨਹੀਂ ਹੈ। ਉਹ ਸਾਰਿਆਂ ਨੂੰ ਬਰਾਬਰ ਦੇਖਦੇ ਤੇ ਸਾਰਿਆਂ ਨੂੰ ਬਰਾਬਰ, ਮੈਂ ਸਮਝਦਾ ਉਹਨਾਂ ਦੇ ਆਸ਼ੀਰਵਾਦ ਦੇ ਕਹੇ ਹੋਏ ਦੋ ਸ਼ਬਦ ਤੇ ਜ਼ਿੰਦਗੀ ਦਾ ਪਾਰ ਉਤਾਰਾ ਕਰਨ ਵਾਲੇ ਸਨ।
ਸਤਿਕਾਰਯੋਗ ਸਾਡੇ ਬਹੁਤ ਹੀ ਪੂਜਨੀਯ ਮਹੰਤ ਨਾਰਾਇਣ ਪੁਰੀ ਜੀ ਆਪਣਾ ਚੋਲਾ ਚੋਲਾ ਛੱਡ ਕੇ ਸਰੀਰ ਪ੍ਰਭੂ ਦੇ ਚਰਨਾਂ 'ਚ ਜਾ ਬਿਰਾਜੇ ਨੇ। ਹਮੇਸ਼ਾ ਹੀ ਭੋਲੇ ਸ਼ੰਕਰ ਦਾ ਆਸ਼ੀਰਵਾਦ ਉਹਨਾਂ ਤੇ, ਉਹ ਸਾਰੀ ਸੰਗਤ ਨੂੰ ਸਾਰਿਆਂ ਨਾਲ ਪਿਆਰ ਕਰਨ ਵਾਲੇ। ਮੈਂ ਇਹਦੇ ਨਾਲ ਕੋਈ ਵੀ ਇਨਸਾਨ ਐਸਾ ਨਹੀਂ ਜਿਹਨੂੰ ਉਹਨਾਂ ਨੇ ਆਪਣੇ ਹਰ ਕਿਸੇ ਧਰਮ, ਕਿਸੇ ਪਾਰਟੀ ਚ ਸਭ ਨਾਲ ਪਿਆਰ ਕਰਦੇ ਸਨ। ਬਹੁਤ ਹੀ ਸਤਿਕਾਰ, ਬਹੁਤ ਹੀ ਪਿਆਰ ਉਹਨਾਂ ਦਿੱਤਾ ਸਾਰਿਆਂ ਨੂੰ। ਅੱਜ ਉਹਨਾਂ ਪਿਆਰ ਜਿਹੜਾ ਇੰਨਾ ਦੂਰ ਹਜੂਮ ਆਇਆ, ਇਹ ਸਭ ਉਹਨਾਂ ਦਾ ਪਿਆਰ ਹੈ ਜਿਹੜਾ ਉਹਨਾਂ ਨੇ ਸਾਰਿਆਂ 'ਚ ਵੰਡਿਆ। ਕੋਈ ਐਸਾ ਇਨਸਾਨ ਨਹੀਂ ਜਿਹਨੂੰ ਉਹਨੇ ਪਿਆਰ ਨਹੀਂ ਹੈ, ਚਾਹੇ ਕਿਸੇ ਧਰਮ ਦਾ ਹੋਵੇ, ਕਿਸੇ ਪਾਰਟੀ ਦਾ ਹੋਵੇ, ਕਿਸੇ ਰਾਜਨੀਤੀ ਦਾ ਹੋਵੇ, ਉਹਨਾਂ ਨੇ ਕਦੀ ਨਹੀਂ ਕਿਸੇ ਨਾਲ ਸੋਚਿਆ। ਵਿੱਚ ਸਭ ਨੂੰ ਭੋਲੇ ਸ਼ੰਕਰ ਦੇ ਚਰਨਾਂ ਦਾ ਆਸ਼ੀਰਵਾਦ ਦਿੱਤਾ ਉਹਨਾਂ ਨੇ। ਉਹ ਮੇਰੇ ਤੇ ਬਹੁਤ ਉਹਨਾਂ ਦਾ ਆਸ਼ੀਰਵਾਦ ਸੀਗਾ। ਮੈਂ 1991 ਨੂੰ ਇਲੈਕਸ਼ਨ ਲੜਦਾ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅੱਜ ਤੱਕ ਪਹੁੰਚਿਆ। ਉਹਨਾਂ ਦੀ ਕਿਰਪਾ ਸੀ ਮੇਰੇ ਤੇ। ਜੈ ਭੋਲੇਨਾਥ।
ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਾ ਦੇ ਸਾਡੇ ਆਦਰਨੀय ਮਹੰਤ ਨਾਰਾਇਣਪੁਰੀ ਜੀ ਦਾ ਇੱਦਾਂ ਚਲੇ ਜਾਣਾ, ਇਹ ਸਾਡੇ ਸਾਰੇ ਹਿੰਦੂਆਂ ਦੇ, ਸਨਾਤਨੀਆਂ ਦੇ ਸਿਰ ਤੋਂ ਜਿਵੇਂ ਛੱਤ ਅੱਜ ਇੱਕ ਤਰ੍ਹਾਂ ਦੀ ਡਿੱਗੀ ਹੈ, ਸਾਡਾ ਮਜ਼ਬੂਤ ਥੰਮ ਡਿੱਗਿਆ। ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਸਾਡੇ ਸਮਾਜ ਨੂੰ ਹਮੇਸ਼ਾ ਐਸਾ ਮਾਰਗਦਰਸ਼ਨ ਦੇਣਾ ਗੁਰੂ ਜੀ ਨੇ, ਔਰ ਸਾਰੇ ਹੀ Punjab ਦੇ ਜਿੰਨੇ ਵੀ ਧਾਰਮਿਕ ਆਯੋਜਨ ਹੋਣੇ ਉਹਨਾਂ 'ਚ ਪੂਰਾ ਆਪਣਾ ਆਸ਼ੀਰਵਾਦ ਦੇਣਾ। ਸਿਹਤ ਲੰਬੇ ਸਮੇਂ ਤੋਂ ਠੀਕ ਨਹੀਂ ਸੀ, ਲੇਕਿਨ ਬਾਵਜੂਦ ਇਸ ਦੇ ਵੀ ਸਨਾਤਨ ਦੀ ਸੇਵਾ ਦੇ ਵਿੱਚ ਕਦੇ ਵੀ ਗੁਰੂ ਜੀ ਨੇ ਪਿੱਛੇ ਨਹੀਂ ਹਟੇ। ਹਮੇਸ਼ਾ ਗੁਰੂ ਜੀ ਦਾ ਆਸ਼ੀਰਵਾਦ ਸਾਰੀਆਂ ਹੀ ਜਥੇਬੰਦੀਆਂ ਜਿੰਨੀਆਂ ਵੀ ਨੇ ਸਭ ਨੂੰ ਮਿਲਿਆ। ਔਰ ਅੱਜ ਗੁਰੂ ਜੀ ਦੇ ਜਿੱਥੇ ਚਲੇ ਜਾਣਾ, ਇਹ ਪਰਿਵਾਰ ਲਈ ਤਾਂ ਇੱਕ ਬਹੁਤ ਵੱਡਾ ਘਾਟਾ ਹੈ ਹੀ ਹੈ। ਉੱਥੇ ਹੀ ਮੈਂ ਸਮਝਦਾ ਸਾਡੇ ਸਨਾਤਨੀਆਂ ਲਈ, ਸਾਰੇ ਸ਼ਿਵ ਭਗਤਾਂ ਲਈ, ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਾ ਦੇ ਸਾਰੇ ਸੇਵਕਾਂ ਲਈ ਇਹ ਸਾਰੀ ਉਮਰ ਨਾ ਪੂਰਾ ਹੋਣ ਵਾਲਾ ਇੱਕ ਘਾਟਾ ਜਿਹੜਾ ਪਿਆ, ਇਹ ਕਦੇ ਨਹੀਂ ਪੂਰਾ ਹੋ ਸਕਦਾ। ਅੱਜ ਉਹਨਾਂ ਦੇ ਚਲੇ ਜਾਣ ਤੇ ਉਹਨਾਂ ਦੇ ਚਰਨਾਂ 'ਚ ਹਮੇਸ਼ਾ ਦੀ ਤਰ੍ਹਾਂ ਸਾਡਾ ਵੰਦਨ ਹੈ, ਅਭਿਨੰਦਨ ਹੈ, ਸ਼ਤ ਸ਼ਤ ਨਮਨ ਹੈ। ਇਸ ਤਰ੍ਹਾਂ ਦਾ ਗੁਰੂ ਜੀ ਦਾ ਚਲੇ ਜਾਣਾ ਕੋਈ ਅੱਜ ਅਪੇਕਸ਼ਾ ਨਹੀਂ ਕਰ ਰਿਹਾ ਸੀ, ਬਸ ਇਹੀ ਮੈਂ ਕਹਿ ਪਾਊਂਗਾ ਜੀ।
ਦੇਖੋ, ਸਨਾਤਨ ਦੀ ਮਹਾਨ ਵਿਭੂਤੀ, ਮਾਰਗਦਰਸ਼ਕ, ਪ੍ਰੇਰਨਾ ਸਰੋਤ ਔਰ ਸਭ ਤੋਂ ਵੱਡੀ ਗੱਲ ਆ ਪਿਤਾ ਤੁੱਲੇ ਮਹੰਤ ਨਾਰਾਇਣ ਦਾਸ ਪੁਰੀ ਜੀ ਅੱਜ ਆਪਣਾ ਸਰੀਰ ਛੱਡ ਕੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਵਿਰਾਜਮਾਨ ਹੋ ਗਏ ਨੇ। ਬਹੁਤ ਵੱਡਾ ਘਾਟਾ ਵੈ ਸਨਾਤਨ ਸਮਾਜ ਨੂੰ। ਔਰ ਤੁਸੀਂ ਜਿੰਨੇ ਜਿੰਨੇ ਵੀ ਦੇਖਦੇ ਪਏ ਹੋ, ਇੱਕ ਐਦਾਂ ਦੀ ਪਵਿੱਤਰ ਆਤਮਾ ਸੀਗੀ ਕਿ ਅੱਜ ਸਾਰਿਆਂ ਨੂੰ ਇੱਦਾਂ ਲੱਗ ਰਿਹਾ ਵੀ ਜਿੱਦਾਂ ਉਹਨਾਂ ਦੇ ਪਿਤਾ ਚਲੇ ਗਏ ਨੇ। ਤਾਂ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਸਨਾਤਨ ਨੂੰ, ਮੈਨੂੰ ਆਪ ਨੂੰ ਖਾਸ ਤੌਰ ਤੇ, ਪਰਿਵਾਰ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਭਗਵਾਨ ਭੋਲੇਨਾਥ ਦੇ ਅਨੰਨਿਆ ਭਗਤ ਸੀਗੇ, ਇਸ ਕਰਕੇ ਉਹ ਬੈਠੇ ਤਾਂ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਹੀ ਹੋਣੇ ਆ। ਲੇਕਿਨ ਮੈਂ ਬ੍ਰਾਹਮਣ ਵੈਲਫੇਅਰ ਬੋਰਡ, punjab ਸਰਕਾਰ ਔਰ ਚੀਫ ਮਿਨਿਸਟਰ ਭਗਵੰਤ ਮਾਨ ਜੀ ਦੇ ਵੱਲੋਂ ਇਸ ਮਹਾਨ ਵਿਭੂਤੀ ਦੇ ਚਰਨਾਂ 'ਚ ਸ਼ਤ ਸ਼ਤ ਨਮਨ ਕਰਦਾ ਔਰ ਭੋਲੇਨਾਥ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਨੂੰ ਆਪਣੇ ਚਰਨਾਂ 'ਚ ਵਿਰਾਜਮਾਨ ਕਰਨ। Thank.